ਦੁਕਾਨ ਕਰਦੇ ਹੋ?
ਕਰਿਆਨੇ ਦੀ, ਸਬਜ਼ੀ ਦੀ।
ਕੀ ਨਾਮ ਹੈ ਤੁਹਾਡਾ?
ਬਲਦੇਵ ਸਿੰਘ।
ਇਹ ਕਿਹੜਾ ਪਿੰਡ ਹੈ ਜਿੱਥੇ ਦੁਕਾਨ ਕਰਦੇ ਹੋ?
ਠੇ ਠੇ ਵਾਲਾ।
ਇਹ ਵਾਲਾ?
ਹਾਂਜੀ।
ਕੀ ਘਟਨਾ ਹੋਈ ਥੋੜਾ ਟਾਈਮ ਪਹਿਲਾਂ ਇੱਥੇ?
ਇੱਥੇ ਗੱਡੀ ਇੱਕ ਆਈ ਹੈ ਜੀ, ਉਹ ਆਪਸ ਵਿੱਚ ਗੱਲਾਂ ਕਰਦੇ ਸੀ ਪਹਿਲਾਂ ਵੀ ਸ਼ੀਸ਼ਾ ਟੁੱਟ ਗਿਆ ਤੇ ਉਹ ਗੱਡੀ ਵਾਲਾ ਕਹਿੰਦਾ ਵੀ ਕੋਈ ਨਹੀਂ, ਗੱਡੀ ਅਸੀਂ ਪਵਾ ਦਿੰਦੇ ਸ਼ੀਸ਼ਾ ਤੁਹਾਡਾ।
ਅੱਛਾ ਜੀ।
ਤੇ ਉਹ ਮੰਨ ਵੀ ਗਏ। ਮੁੜ ਕੇ ਫੇਰ ਇੱਕਦਮ ਹੀ ਇਕੱਠੇ ਹੋ ਕੇ ਪਤਾ ਨਹੀਂ ਕੀ ਬਣਿਆ ਕੀ ਨਹੀਂ।
ਇੱਟਾਂ ਰੋੜੇ ਵੀ ਚੱਲੇ ਆ ਕੋਈ ਇੱਥੇ?
ਹਾਂਜੀ।
ਕੋਈ ਆਵਾਜ਼ ਸੁਣੀ, ਕੋਈ ਫਾਇਰਿੰਗ ਵੀ ਹੋਈ ਇੱਥੇ?
ਨਹੀਂ, ਫਾਇਰਿੰਗ ਤਾਂ ਨਹੀਂ ਕੋਈ ਸੁਣਿਆ ਮੈਂ, ਅੰਦਰ ਬੈਠੇ ਹੁਣ ਕੀ ਪਤਾ ਲੱਗਦਾ, ਗਾਹਕ ਆਪਦੇ ਕੰਮ ਕਰਦੇ ਸੀ।
ਅੱਛਾ ਜੀ। ਠੀਕ ਹੈ ਜੀ।
ਤੇ ਇੱਥੇ ਲੜਾਈ ਨਾ।
ਤੇ ਮੌਕੇ ਤੇ ਪੁਲਿਸ ਪਹੁੰਚੀ ਸੀ?
ਹੈਂ?
ਮੌਕੇ ਤੇ ਪੁਲਿਸ ਆ ਗਈ ਸੀ?
ਨਹੀਂ।
ਨਹੀਂ ਆਈ ਸੀ?
ਬਾਅਦ ਚ ਆਈ।
ਬਾਅਦ ਵਿੱਚ ਆਈ ਪੁਲਿਸ।
ਹਾਂਜੀ।
ਕਿੰਨਾ ਕੁ ਚਿਰ ਬਾਅਦ?
ਉਹ ਇਹ ਅੱਧਾ ਘੰਟਾ ਵੱਧ ਤੋਂ ਵੱਧ।
ਕਿੰਨਾ ਕੁ ਚਿਰ ਜਿਹੜਾ ਝਗੜਾ ਚੱਲਦਾ ਰਿਹਾ ਲਗਾਤਾਰ?
ਇਹ ਚੱਲਦਾ ਰਿਹਾ 15-20 ਮਿੰਟ ਇੱਥੇ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਇੱਥੇ ਜੀ?
ਐਵੇਂ ਕਹੀਏ, ਅੰਦਰ ਖੜੇ ਸੀ।
ਆਵਾਜ਼ਾਂ ਸੁਣਾਈ ਦਿੱਤੀਆਂ? ਗਿਣਤੀ ਨਹੀਂ ਦੱਸ।
ਆਵਾਜ਼ਾਂ ਸਿੱਧੀਆਂ, ਗਿਣਤੀ ਨਹੀਂ ਕੋਈ ਵੀ ਕੀ ਚੱਲਿਆ ਕੀ ਨਹੀਂ।
ਕਿੰਨੇ ਕੁ ਨੌਜਵਾਨ ਸੀ ਇੱਥੇ ਜੀ ਆਏ?
ਹੋਣੇ ਕੋਈ 40-50।
ਅੱਛਾ, ਲੜਾਈ ਦਾ ਮੁੱਢ ਕਾਰਨ ਜਿਹੜਾ ਟੱਕਰੀ?
ਉਹ ਗੱਡੀ ਦੇ ਸ਼ੀਸ਼ੇ ਤੋਂ ਹੀ ਆ ਬਸ।
ਅੱਛਾ ਜੀ।
ਉਹ ਇੱਕ ਲੇਡੀ ਜੀ ਸੀ ਤੇ ਇੱਕ ਬੰਦਾ ਸੀ।
ਸ਼ਾਮ ਨੂੰ ਲਗਭਗ 4 ਵਜੇ ਤੋਂ ਪਹਿਲੇ ਆਪਾਂ ਨੂੰ ਇੱਕ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਰੋਡ ਰੇਜ ਦਾ ਇਨਸੀਡੈਂਟ ਹੋਇਆ ਹੈ ਉੱਥੇ, ਦੋ ਗਾੜੀ ਆਪਸ 'ਚ ਵੱਜੀ ਹੈ, ਉਹਨਾਂ ਦੇ ਸੀਸੇ ਵੱਜੇ ਨੇ। ਉਹਦੇ ਬਾਅਦ ਪੁਲਿਸ ਮੌਕੇ ਤੇ ਪਹੁੰਚ ਕੇ ਉੱਥੋਂ CCTV collect ਕੀਤਾ ਹੈ ਤੇ ਬਾਕੀ ਦੀ ਕਾਨੂੰਨੀ ਕਾਰਵਾਈ ਆਪਾਂ ਕਰ ਰਹੇ ਹਾਂ, ਅੰਡਰ ਇਨਵੈਸਟੀਗੇਸ਼ਨ ਮੈਟਰ।
ਹੁਣ ਤੱਕ ਕੀ ਲੱਗਿਆ ਕੀ ਹੈ ਜੀ? ਆਇਡੈਂਟੀਫਾਈ ਹੋਈ ਕਿਸੇ ਬੰਦੇ ਦੇ?
ਨਹੀਂ, ਆਇਡੈਂਟੀਫਾਈ CCTV 'ਚ ਬੰਦੇ ਆ ਰਹੇ ਨੇ, ਪਰ ਆਪਾਂ ਇੱਕ ਸਟੇਟਮੈਂਟ ਲਵਾਂਗੇ। ਜੋ ਵੀ ਪਾਰਟੀ, ਇੱਕ ਧੀਰ ਜਿਹੜੀ ਇੰਜੂਰਡ ਹੋਈ ਹੈ, ਉਹ ਹਸਪਤਾਲ 'ਚ ਹੈ, ਉਹਨੂੰ ਆਪਾਂ ਸਟੇਟਮੈਂਟ ਲੈ ਕੇ ਬਾਕੀ ਦੀ ਕਾਨੂੰਨੀ ਕਾਰਵਾਈ ਅਕੋਰਡਿੰਗਲੀ ਆਪਾਂ ਫੋਲੋ ਅਪ ਕਰਾਂਗੇ।
कितने जने दाखिल हुए हॉस्पिटल में?
ਇਹ ਉਹਦੇ ਬਾਅਦ ਹੀ ਜਦੋਂ ਇੰਸੀਡੈਂਟ ਹੋਇਆ, ਉਹ ਸਾਰੀ ਡਿਟੇਲ ਜਿਹੜੀ ਹੈ ਆਪਾਂ ਸ਼ੇਅਰ ਕਰਾਂਗੇ। ਜਦੋਂ ਆਪਾਂ ਨੂੰ ਪੂਰੀ ਡਿਟੇਲ ਸਾਹਮਣੇ ਆਵੇਗੀ ਪੁਲਿਸ ਦੇ ਸਾਹਮਣੇ, ਆਪਾਂ ਪੂਰੀ ਡਿਟੇਲ ਸ਼ੇਅਰ ਕਰਾਂਗੇ।
ਫਿਲਹਾਲ ਕਿੰਨੇ ਲੋਕ ਜ਼ਖਮੀ ਹੋਏ ਨੇ ਜੀ?
ਇਹ ਵੀ ਆਪਾਂ ਅੰਡਰ ਇਨਵੈਸਟੀਗੇਸ਼ਨ ਮੈਟਰ ਹੀ ਹੈ। ਜਦੋਂ ਪੂਰੀ MLR ਤੇ ਆਪਾਂ ਰਿਪੋਰਟ ਜੋ ਵੀ ਆਊਗੀ, ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਇਹ ਇਨਫੋਰਮੇਸ਼ਨ ਸੱਚ।
ਕੋਈ ਗੋਲੀ ਚੱਲਣ ਦੀ ਵੀ ਘਟਨਾ ਹੈ ਸਰ ਵਿੱਚ ਜੀ?
ਇਹਦੇ ਗੋਲੀ ਚੱਲਣ ਦੀ ਘਟਨਾ ਨਹੀਂ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ, ਪਰ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਕਿ ਇੱਕ ਜਿਹੜੀ ਇੱਕ ਪਰਸਨ ਹੈ, ਉਹਦੇ ਹੱਥ 'ਚ ਬੰਦੂਕ CCTV 'ਚ ਕਲੀਅਰ ਦਿਖ ਰਹੀ ਹੈ। ਉਹਦੀ ਆਪਾਂ ਇਨਵੈਸਟੀਗੇਸ਼ਨ ਕਰਾਂਗੇ। ਅਗਰ ਗੋਲੀ ਚੱਲਣ ਦੀ ਘਟਨਾ ਹੈ ਤਾਂ ਉਹ ਵੀ ਆਪਾਂ ਬਾਅਦ 'ਚ ਆਪਾਂ ਕਾਨੂੰਨਨ ਕਾਰਵਾਈ ਕਰਾਂਗੇ ਉਹਦੇ ਖਿਲਾਫ।